ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੁਧਿਆਣਾ ਦੇ ਪ੍ਰਾਚੀਨ ਵਿਸ਼ਵਕਰਮਾ ਭਵਨ 'ਚ ਮੂਰਤੀ ਦੀ ਸਥਾਪਨਾ, ਸਾਬਕਾ ਸੀਐਮ ਚਰਨਜੀਤ ਚੰਨੀ ਨੇ ਕੀਤੀ ਸ਼ਿਰਕਤ। ਚੰਨੀ ਨੇ ਬਜਟ ਨੂੰ ਲੈ ਕੇ ਸਰਕਾਰ ਤੇ ਚੁੱਕੇ ਸਵਾਲ। ਦੇਸ਼ ਭਰ 'ਚ ਲੱਗੀਆਂ ਮਹਾਸ਼ਿਵਰਾਤਰੀ ਦੀਆਂ ਰੌਣਕਾਂ। ਸਮਰਾਲਾ ਦੇ ਪਿੰਡ ਚਹਿਲਾਂ ਦੇ ਮੰਦਰ 'ਚ ਉਮੜਿਆ ਸੰਗਤਾਂ ਦਾ ਸੈਲਾਬ। ਲੋਕਾਂ ਨੇ ਧੂਮਧਾਮ ਨਾਲ ਮਨਾਈ ਮਹਾਸ਼ਿਵਰਾਤਰੀ। ਸਾਂਸਦ ਰਵਨੀਤ ਬਿੱਟੂ ਵੀ ਮੰਦਰ 'ਚ ਹੋਏ ਨਤਮਸਤਕ। ਨਸ਼ਾ ਤਸਕਰੀ ਮਾਮਲੇ 'ਚ ਅਦਾਲਤ ਨੇ ਸੁਣਾਈ ਸਜ਼ਾ। ਦੋ ਆਰੋਪੀਆਂ ਨੂੰ ਸੁਣਾਈ 11-11 ਸਾਲ ਕੈਦ ਦੀ ਸਜ਼ਾ। 1-1 ਲੱਖ ਰੁਪਏ ਦਾ ਲਗਾਇਆ ਗਿਆ ਜੁਰਮਾਨਾ। ਇੱਕ ਨੂੰ 8 ਸਾਲ ਕੈਦ ਤੇ 80,000 ਜੁਰਮਾਨੇ ਦੀ ਲਗਾਈ ਸਜ਼ਾ। ਦੋਸ਼ੀਆਂ ਤੋਂ ਵੱਡੀ ਮਾਤਰਾ 'ਚ ਹੈਰੋਇਨ ਕੀਤੀ ਗਈ ਸੀ ਬਰਾਮਦ। ਲੁਧਿਆਣਾ 'ਚ ਵੀ ਮਨਾਈ ਗਈ ਮਹਾਸ਼ਿਵਰਾਤਰੀ। ਵਿਧਾਇਕ ਕੁਲਵੰਤ ਸਿੱਧੂ ਨੇ ਲੰਗਰਾਂ 'ਚ ਕੀਤੀ ਸੇਵਾ। ਜਵਾਹਰ ਨਗਰ 'ਚ ਲੋਕਾਂ ਵੱਲੋਂ ਲੰਗਰ ਅਤੇ ਹਵਨ ਦਾ ਆਯੋਜਨ। ਰਾਏਕੋਟ ਦੇ ਮੰਦਰਾਂ 'ਚ ਵੀ ਦਿਖੀਆਂ ਸ਼ਿਵਰਾਤਰੀ ਦੀਆਂ ਰੌਣਕਾਂ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੁਧਿਆਣਾ ਦੇ ਪ੍ਰਾਚੀਨ ਵਿਸ਼ਵਕਰਮਾ ਭਵਨ 'ਚ ਮੂਰਤੀ ਦੀ ਸਥਾਪਨਾ ਕੀਤੀ ਗਈ। ਇਸ ਮੌਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਇਹਨਾਂ ਕਾਰਜਾਂ ਦੀ ਸ਼ਲਾਘਾ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਚੰਨੀ ਨੇ ਬਜਟ ਨੂੰ ਲੈ ਕੇ ਸਰਕਾਰ ਤੇ ਕਈ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਬਜਟ ਵਿੱਚ ਪੰਜਾਬ ਦੇ ਲੋਕਾਂ ਨੂੰ ਕੋਈ ਵੀ ਤੋਹਫਾ ਨਹੀਂ ਦਿੱਤਾ ਗਿਆ।
ਅੱਜ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਮੌਕੇ ਤੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਸ਼ਿਵਾਲਿਆ ਦੀ ਸਥਾਪਨਾ ਕੀਤੀ ਗਈ ਹੈ ਤੇ ਨਾਲ ਨਾਲ ਇੱਥੇ ਮੂਰਤੀ ਸਥਾਪਨਾ ਹੋਈ ਹੈ। ਜਦੋਂ ਸਾਡੀ ਸਰਕਾਰ ਸੀ, ਇੱਥੋਂ ਦੇ ਐਮਐਲਏ ਸਾਹਿਬ ਡਾਵਰ ਸਾਹਿਬ, ਉਹਨਾਂ ਨੇ ਨਾਲ ਮਿਲ ਕੇ 1 ਕਰੋੜ ਰੁਪਏ ਦੀ ਇੱਥੇ ਗ੍ਰਾਂਟ ਦਿੱਤੀ ਸੀ ਜੀ। ਉਹਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਬਿਲਡਿੰਗ ਇੱਥੇ ਬਣੀ ਹੈ। ਅੱਜ ਮੈਨੂੰ ਵੀ ਇਸ ਕਰਕੇ ਇਸ ਪਵਿੱਤਰ ਦਿਹਾੜੇ ਤੇ ਬੁਲਾਇਆ ਗਿਆ ਹੈ। ਬਹੁਤ ਸੁੰਦਰ ਬਿਲਡਿੰਗ ਜਿਹੜੀ ਇਹਨਾਂ ਨੇ ਬਣਾਈ ਹੈ। ਮੈਨੂੰ ਲੱਗਦਾ ਕਿ ਜਿੰਨੀ ਗ੍ਰਾਂਟ ਸੀ, ਉਨੇ ਹੀ ਪੈਸੇ ਸ਼ਾਇਦ ਸੰਗਤਾਂ ਨੇ ਕੋਲ ਤੇ ਲਗਾਏ ਹੈ। ਸੋ ਇਸ ਸੁੰਦਰ ਇਮਾਰਤ ਦਾ, ਸ਼ਿਵਾਲਿਆ ਦੇ ਅੱਜ ਮੂਰਤੀ ਸਥਾਪਨਾ ਦਾ ਮੈਂ ਪੂਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੇਖੋ, ਇਹ ਜਿਹੜਾ ਬਜਟ ਪੇਸ਼ ਹੋਇਆ, ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾਂ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ, ਹਰ ਰੋਜ਼ ਲੈ ਰਹੇ ਹੈ, ਲਗਭਗ 100 ਕਰੋੜ ਰੁਪਈਆ ਹਰ ਰੋਜ਼ ਦਾ ਪੰਜਾਬ ਤੇ ਹੋਰ ਕਰਜ਼ਾ ਚੜ੍ਹ ਜਾਂਦਾ। ਕੋਈ ਰਾਹਤ, ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ।
1 ਕਰੋੜ 40 ਲੱਖ ਰੁਪਇਆ ਉਦੋਂ ਕਾਂਗਰਸ ਸਰਕਾਰ ਸੀ, ਉਸ ਵੇਲੇ ਉਹਨਾਂ ਨੇ ਇਸ ਮੰਦਿਰ ਦੀ ਨਵ ਉਸਾਰੀ ਲਈ ਦਿੱਤਾ ਸੀਗਾ। ਤੇ ਉਦੋਂ ਹਰ ਸਾਲ ਕਾਂਗਰਸ ਦੇ ਜਿਹੜੇ ਸੀਨੀਅਰ ਮਿਨਿਸਟਰ ਹੈ ਸ਼ਾਮ ਸੁੰਦਰ ਅਰੋੜਾ, ਉਹ ਵੀ ਇੱਥੇ ਆਉਂਦੇ ਰਹੇ ਔਰ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਉਹ ਜਿਹੜਾ ਅਖੀਰ ਸਮਾਗਮ ਹੋਇਆ 22 ਚ, ਉਦੋਂ ਮਨਪ੍ਰੀਤ ਸਿੰਘ ਬਾਦਲ ਆਏ ਸੀਗੇ। ਸੋ ਮੈਂ ਹੁਣ ਵੀ ਜਿਹੜੀ ਸਰਕਾਰ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮੰਦਿਰ ਦਾ ਬਹੁਤ ਵੱਡਾ ਜਿਹੜਾ ਕੰਮ ਚੱਲ ਰਿਹਾ ਆ ਤੇ ਇਸ ਮੰਦਿਰ ਲਈ ਉਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹ ਵੀ ਇੱਕ ਵਾਰ ਆਏ ਸੀਗੇ ਪਿਛਲੇ ਸਾਲ, ਤੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਆਪਣੀ ਸਰਕਾਰ ਵੱਲੋਂ ਇਸ ਇਤਿਹਾਸਕ ਮੰਦਿਰ ਲਈ ਕੁਛ ਆਪਣੇ ਅਖਤਿਆਰੀ ਫੰਡ ਚੋਂ, ਤਾਂ ਜੋ ਇਹ ਮੰਦਿਰ ਪੰਜਾਬ ਦਾ ਖੂਬਸੂਰਤ ਵਿਸ਼ਵਕਰਮਾ ਮੰਦਿਰ ਬਣ ਸਕੇ।
ਦੇਸ਼ ਭਰ 'ਚ ਮਹਾਸ਼ਿਵਰਾਤਰੀ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਇਸੇ ਅਧੀਨ ਸਮਰਾਲਾ ਦੇ ਪਿੰਡ ਚਹਿਲਾਂ 'ਚ ਸ਼ਿਵ ਮੰਦਿਰ 'ਚ ਸੰਗਤਾਂ ਦਾ ਵੱਡਾ ਸੈਲਾਬ ਉਮੜਿਆ। ਇਸ ਮੌਕੇ ਵੱਡੀ ਗਿਣਤੀ 'ਚ ਲੋਕਾਂ ਨੇ ਧੂਮ-ਧਾਮ ਨਾਲ ਮਹਾਸ਼ਿਵਰਾਤਰੀ ਮਨਾਈ। ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ ਮੰਦਿਰ 'ਚ ਨਤਮਸਤਕ ਹੋਣ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਅਸਥਾਨ ਦੀ ਮਹਿਮਾ ਦੱਸੀ ਤੇ ਚੋਣਾਂ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਮੈਂ ਲੁਧਿਆਣਾ ਤੋਂ ਹੀ ਚੋਣਾਂ ਲੜਨ ਦਾ ਚਾਹਵਾਨ ਹਾਂ।
ਆਪਾਂ ਸਾਰੇ ਹੀ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚਹਿਲਾਂ, ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ, ਜਿਹਨੇ ਧਿਆ ਲਿਆ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ। ਇਹ ਪ੍ਰਤੱਖ ਆ। ਮੈਂ ਜਿੱਦਣ 10 ਸਾਲ ਪਹਿਲਾਂ ਆ ਖੜੇ ਆ ਸਾਡੇ ਹੁਣ ਨਹੀਂ ਰਹੇ
ਥਾਪਰ ਜੀ,
ਟੀਟੂ ਥਾਪਰ ਜੀ, ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ, ਉਹਨਾਂ ਦੇ ਬੇਟੇ ਖੜੇ ਆ, ਇੱਧਰ ਸਾਡੇ ਥਾਪਰ ਸਾਹਿਬ, ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ, ਇਮਤਿਹਾਨ ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਇਹ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ, ਉਹਨੂੰ ਲੱਭੋ। ਤੇ ਜਦੋਂ ਉਹ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨੂੰ ਲੱਗਦਾ ਅੱਜ 20 21 ਸਾਲ, 21 ਸਾਲ, 21 ਸਾਲ ਅੱਜ ਹੋ ਗਏ
16 ਨਵੰਬਰ 21 ਸਾਲ ਹੋ ਗਏ, ਪੂਰੇ 21 ਸਾਲ ਹੋ ਗਏ ਜੀ। 2003 ਨੂੰ ਮਿਲਿਆ
2003 ਨੂੰ। ਤੇ ਉਹ ਉਦੋਂ ਵੀ ਉਹਨਾਂ ਨੇ ਸਭ ਨੇ ਕਿਹਾ ਵੀ ਉਰੇ ਜਿਹੜਾ ਲੰਗਰ ਆ, ਹਜੇ ਕਿ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਛ, ਵੀ 50,000 ਦਾ ਲੰਗਰ ਬਣਾਓ। ਤੇ ਸਾਰੇ ਹੈਰਾਨ ਵੀ ਉਰੇ ਤਾਂ 5 ਬੰਦੇ ਨਹੀਂ ਆਏ ਕਦੇ, ਵੀ 50,000 ਕਿੱਥੋਂ? ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇਨਾਥ ਦੀ ਕਿਰਪਾ, ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ 'ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋਕਾਮਨਾ ਪੂਰੀ ਹੁੰਦੀ ਆ।
ਲੁਧਿਆਣਾ 'ਚ ਮਹਾਸ਼ਿਵਰਾਤਰੀ ਦਾ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕਾਰ ਬਾਜ਼ਾਰ ਦੇ ਪ੍ਰਬੰਧਕਾਂ ਵੱਲੋਂ ਸ਼ਿਵਰਾਤਰੀ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ, ਜਿੱਥੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਲੰਗਰਾਂ 'ਚ ਸੇਵਾ ਕੀਤੀ। ਨਾਲ ਹੀ ਵਿਧਾਇਕ ਕੁਲਵੰਤ ਸਿੱਧੂ ਦੁੱਗਰੀ ਰੋਡ ਸਥਿਤ ਗੁੱਗਾ ਮਾੜੀ ਤੇ ਵੀ ਨਤਮਸਤਕ ਹੋ ਕੇ ਸ਼ਿਵਰਾਤਰੀ ਦੇ ਸਮਾਗਮ 'ਚ ਹਿੱਸਾ ਲਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਭਾਈਚਾਰਕ ਸਾਂਝ ਤੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ।
12 ਤੋਂ 13 ਸਾਲ ਹੋ ਗਏ ਲੰਗਰ ਲਗਾਤਾਰ ਚੱਲਦੇ ਨੂੰ। ਇਹਨੂੰ ਪੂਰੇ ਕਾਰ ਬਾਜ਼ਾਰ ਵੱਲੋਂ, ਸਮੂਹ ਕਾਰ ਬਾਜ਼ਾਰ ਵੱਲੋਂ ਰਲ ਕੇ ਲੰਗਰ ਲਗਾਇਆ ਜਾਂਦਾ ਇਹ, ਤੇ ਕਾਰ ਬਾਜ਼ਾਰ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਜੀ। ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ। ਬੜੇ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ, ਸਾਡੇ ਜਿਹੜੇ ਕਿ ਇਸ ਏਰੀਏ ਦੇ ਐਮਐਲਏ ਸਾਹਿਬ ਨੇ, ਔਰ ਸਾਡੇ ਪੂਰੇ ਕਾਰ ਵਿਹਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕਿ ਲੰਗਰ ਲਗਾਇਆ ਜਾ ਰਿਹਾ ਵਾ ਤੇ ਸਾਰੇ ਹੀ ਨਿਵਾਸੀਆਂ ਵੱਲੋਂ, ਸਾਰੇ ਇਲਾਕਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ। ਬਹੁਤ ਹੀ ਪਾਵਨ ਦਿਵਸ ਹੈ। ਤਕਰੀਬਨ ਨਾ ਨਾ ਕਰਦੇ ਤਕਰੀਬਨ 12 ਤੋਂ 13 ਸਾਲ ਹੋ ਗਏ ਲਗਾਤਾਰ ਇਸ ਲੰਗਰ ਨੂੰ ਮੈਂ ਵੀ ਹਾਜ਼ਰੀ ਲਗਾ ਰਿਹਾ ਤੇ ਸਾਡੇ ਜਿੰਨੇ ਵੀ ਐਮਐਲਏ ਸਾਹਿਬ ਆਏ ਨੇ, ਉਹ ਸਾਰੇ ਹੀ ਇੱਥੇ ਹਾਜ਼ਰੀ ਲਵਾਉਂਦੇ ਨੇ ਔਰ ਬੜਾ ਹੀ ਦੇਖਯੋਗ ਇਹ ਲੰਗਰ ਹੁੰਦਾ ਵਾ, ਕਿਉਂਕਿ ਬੜੀ ਮਿਹਨਤ ਕਰਦੇ ਨੇ ਮੁੰਡੇ ਸਾਰੇ ਹੀ, ਸਾਡੇ ਗੌਰਵ ਜੀ, ਸੋਨੂ ਜੀ ਔਰ ਜਿੰਨੇ ਵੀ ਇੱਥੇ ਸਾਡੇ ਸਤਵੰਤ ਭਾਜੀ, ਆਪਣਾ ਹੁੱਕੀ ਭਾਜੀ, ਸਾਰੇ ਹੀ ਬਹੁਤ ਪਿਆਰ ਕਰਦੇ ਨੇ, ਇਕਜੁੱਟ ਹੋ ਕੇ ਇਸ ਲੰਗਰ ਨੂੰ ਲਗਾਉਂਦੇ ਨੇ। ਬਹੁਤ ਪੂਰੀ ਕਮੇਟੀ ਤੇ ਜਿੰਨੇ ਵੀ ਕਾਰ ਵਿਹਾਰ ਦੇ ਮੈਂਬਰ ਨੇ, ਸਾਰੇ ਹੀ ਮੈਂਬਰ ਇੱਥੇ ਆ ਕੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਔਰ ਇਸ ਲੰਗਰ ਨੂੰ ਬਹੁਤ ਵਧੀਆ ਤਰੀਕੇ ਨਾਲ ਔਰ ਸਲੀਕੇ ਨਾਲ ਲਗਾਇਆ ਜਾਂਦਾ। ਬਹੁਤ ਬਹੁਤ ਸ਼ੁਕਰੀਆ।
ਹਾਂਜੀ ਵਿਧਾਇਕ ਜੀ, ਅੱਜ ਪੂਰੇ ਦੇਸ਼ ਭਰ ਦੇ ਵਿੱਚ ਭੋਲੇਨਾਥ ਦਾ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸ਼ਿਵਰਾਤਰੀ ਦੇ ਪਾਵਨ ਪਵਿੱਤਰ ਦਿਹਾੜੇ ਦੀ ਹਲਕਾ ਆਤਮਨਗਰ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭਾਰਤੀਆਂ ਨੂੰ ਸ਼ਿਵਰਾਤਰੀ ਦੇ ਪਾਵਨ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਭਗਵਾਨ ਭੋਲੇ ਸ਼ੰਕਰ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਰੇ ਭਾਰਤ, ਮੇਰੇ ਪੰਜਾਬ, ਮੇਰੇ ਹਲਕੇ ਆਤਮਨਗਰ ਦੇ ਨਿਵਾਸੀਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ। ਇਸੇ ਤਰ੍ਹਾਂ ਅਸੀਂ ਸਾਰੇ ਗੁਰੂ ਪੀਰਾਂ ਦੇ ਤਿਉਹਾਰ ਇੱਕ ਛੱਤ ਥੱਲੇ ਸਮੂਹਕ ਰੂਪ ਵਿੱਚ ਮਨਾਉਂਦੇ ਰਹੀਏ।
ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਗੁੱਗਾ ਮਾੜੀ ਮੰਦਿਰ ਦੁੱਗਰੀ ਰੋਡ ਵਿਖੇ 22ਵਾਂ ਵਿਸ਼ਾਲ ਭੰਡਾਰਾ ਲਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਰੂਪ 'ਚ ਸਾਡੇ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਪਹੁੰਚੇ, ਲੁਧਿਆਣਾ ਦੇ ਚੇਅਰਮੈਨ ਸ਼੍ਰੀ ਸ਼ਰਨਪਾਲ ਮੱਕੜ ਜੀ ਵੀ ਪਹੁੰਚੇ, ਉਹਨਾਂ ਨੇ ਹਾਜ਼ਰੀ ਲਵਾਈ ਤੇ ਲੁਧਿਆਣੇ ਵਾਸੀ ਦੀਆਂ ਸਮੂਹ ਸੰਗਤਾਂ ਵੀ ਵੱਖ-ਵੱਖ ਜਗ੍ਹਾ ਤੋਂ ਗੁੱਗਾ ਮਾੜੀ ਮੰਦਿਰ ਪਹੁੰਚ ਕੇ ਸ਼ਿਵਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਏ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਫਿਰ ਤੋਂ ਸ਼ਿਵਰਾਤਰੀ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ।
ਔਰ ਅਸੀਂ ਸਾਰੇ ਨਗਰ ਵਾਸੀਆਂ ਨੂੰ ਔਰ ਵਾਰਡ ਦੇ ਸਾਰੇ ਬੰਦਿਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਹਰ ਹਰ ਮਹਾਦੇਵ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਸ਼ਿਵਰਾਤਰੀ ਦਾ ਮੌਕਾ ਤੇ ਇੱਥੇ ਆਏ?
ਅੱਜ ਇੱਥੇ ਸਾਡੇ ਵਾਰਡ ਨੰਬਰ 51 ਵਿੱਚ ਸ਼੍ਰੀ ਸੁੰਦਰ ਕਲਿਆਣ ਜੀ, ਜੋਨੀ ਬੜਵਾਨ ਜੀ, ਤਨੇਜਾ ਜੀ, ਸਾਡੇ ਅਰੁਣ ਤਨੇਜਾ ਜੀ ਅਤੇ ਬਾਲੀ ਜੀ ਦੇ ਸਾਂਝੀ ਟੀਮ ਵੱਲੋਂ ਅੱਜ ਇੱਥੇ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹੈ ਬੜੇ ਧੂਮਧਾਮ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਬਹੁਤ ਸਾਰੀ ਸੰਗਤ ਇੱਥੇ ਦਰਸ਼ਨ ਕਰਨ ਵਾਸਤੇ ਸ਼ਿਵਰਾਤਰੀ ਦੇ ਮੌਕੇ ਤੇ ਸ਼ਿਵ ਜੀ ਮਹਾਰਾਜ ਦਰਸ਼ਨਾਂ ਵਾਸਤੇ ਆਏ ਨੇ। ਅਸੀਂ ਵੀ ਇੱਥੇ ਸ਼ਿਵ ਜੀ ਮਹਾਰਾਜ ਦਰਸ਼ਨ ਕਰਨ ਵਾਸਤੇ ਇੱਥੇ ਇਹਨਾਂ ਦੇ ਸੱਦੇ ਤੇ ਪਹੁੰਚੇ ਹਾਂ ਔਰ ਇਸ ਮੌਕੇ ਦੇ ਉੱਪਰ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਸਾਰੇ ਹੀ ਭਾਰਤ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਔਰ ਉਮੀਦ ਕਰਦਾ ਹਾਂ ਕਿ ਸਾਡੇ ਦਿੱਤੇ ਹੋਏ ਸ਼ਿਵ ਜੀ ਮਹਾਰਾਜ ਦੇ ਮਾਰਗ ਦੇ ਉੱਪਰ ਦੱਸੇ ਹੋਏ ਮਾਰਗ ਤੇ ਅਸੀਂ ਸਾਰੇ ਚੱਲਾਂਗੇ ਅਤੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਰਹਾਂਗੇ।
ਜਿੱਥੇ ਦੇਸ਼ ਭਰ 'ਚ ਮਹਾਸ਼ਿਵਰਾਤਰੀ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ, ਉੱਥੇ ਹੀ ਲੁਧਿਆਣਾ ਦੇ ਜਵਾਹਰ ਨਗਰ 'ਚ ਲੰਗਰ ਅਤੇ ਹਵਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਹਿੱਸਾ ਪਾਇਆ। ਰਾਏਕੋਟ ਦੇ ਮੰਦਰਾਂ 'ਚ ਵੀ ਸ਼ਿਵਰਾਤਰੀ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਰਾਏਕੋਟ ਦੇ ਪ੍ਰਾਚੀਨ ਮੰਦਿਰ 'ਚ ਤਲਾਬ ਦੇ ਪੁਨਰ ਨਿਰਮਾਣ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਵੱਡੀ ਗਿਣਤੀ 'ਚ ਸ਼ਿਵ ਸ਼ਰਧਾਲੂਆਂ ਨੇ ਇਸ ਮੰਦਿਰ 'ਚ ਹਾਜ਼ਰੀ ਭਰੀ।
ਸ਼ਿਵਾਲਾ ਵਿਖੇ ਅੱਜ ਭੋਲੇਨਾਥ ਜੀ ਦਾ ਦਿਨ ਜਿਹੜਾ ਪੂਰੀ ਸ਼ਰਧਾ ਔਰ ਸਤਿਕਾਰ ਨਾਲ ਮਨਾਇਆ ਜਾਂਦਾ। ਮੈਂ ਅੱਜ ਦੇ ਇਸ ਦਿਨ ਦੇ ਉੱਤੇ ਗੋਲਡੀ ਪ੍ਰਧਾਨ ਜੀ, ਇਹਨਾਂ ਦੀ ਸਾਰੀ ਟੀਮ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਅੱਜ ਦੇ ਦਿਨ ਦੀ ਇੱਕ ਖਾਸ ਮਹੱਤਤਾ ਵਾ ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ। ਭੋਲੇਨਾਥ ਜੀ ਦਾ ਜਿਹੜਾ ਦਿਨ ਆ, ਇਹਨੂੰ ਸ਼ਰਧਾ ਔਰ ਸਤਿਕਾਰ ਨਾਲ ਪੂਰੀ ਦੁਨੀਆ ਮਨਾਉਂਦੀ ਹੈ। ਅੱਜ ਲੋੜ ਹੈ ਇਸ ਤਰ੍ਹਾਂ ਦੇ ਤਿਉਹਾਰ ਜਿਹੜੇ ਨੇ ਉਹਨਾਂ ਨੂੰ ਹੋਰ ਵੱਧ ਤਰੀਕੇ ਨਾਲ ਮਨਾਉਣ ਦੀ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਰਿਸ਼ੀਆਂ ਮੁਨੀਆਂ ਨੇ ਕੀ ਪੰਜਾਬ ਦੇ ਅੰਦਰ ਖਾਸ ਤੌਰ ਤੇ ਦੁਨੀਆ ਨੂੰ ਇੱਕ ਚੰਗਾ ਰਸਤਾ ਦਿਖਾਉਣ ਵਾਸਤੇ ਭੋਲੇਨਾਥ ਜੀ ਨੇ ਬਹੁਤ ਵੱਡਾ ਜਿਹੜਾ ਉਪਕਾਰ ਕੀਤਾ ਹੋਇਆ।
ਬੜੀ ਹੀ ਧੂਮ-ਧਾਮ ਤੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਨਗਰ ਨਿਵਾਸੀਆਂ ਦੇ, ਦੇਸ਼ ਵਿਦੇਸ਼ਾਂ ਤੋਂ ਰਹਿ ਰਹੇ ਪ੍ਰਭੂ ਭਗਤਾਂ ਦੇ ਸਹਿਯੋਗ ਨਾਲ ਬੜੇ ਹੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਵੇਰ ਸਾਡੇ ਪਰਮ ਆਦਰਨੀਆ ਪੰਡਿਤ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਜੋਸ਼ੀ, ਸ਼੍ਰੀ ਹੀਰਾ ਲਾਲ ਜੀ ਬਾਂਸਲ, ਜਿਨ੍ਹਾਂ ਨੇ ਜੋ ਪ੍ਰਾਚੀਨ ਤਲਾਬ ਹੈ, ਕਿਉਂਕਿ ਇਹ ਤਲਾਬ ਜੋ ਹੈ ਰਾਣੀ ਭਾਗਭਰੀ ਨੇ ਇਹ ਚਾਰ ਦਿਸ਼ਾਵਾਂ ਦੇ ਵਿੱਚ ਚਾਰ ਵਰੁਣ ਦੇ ਲਈ ਚਾਰ ਧਾਮ ਬਣਾਏ ਸੀ, ਜਿਹਦੇ ਸੈਂਟਰ ਦੇ ਵਿੱਚ ਤਲਾਬ ਸੀ, ਉਹ ਕਾਫੀ ਲੰਬੇ ਅਰਸੇ ਤੋਂ ਬੰਦ ਪਿਆ ਸੀ ਤੇ ਹੁਣ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਹੋਈ ਹੈ, ਭਗਤਾਂ ਦੇ ਸਹਿਯੋਗ ਦੇ ਨਾਲ ਸ਼ਿਵਾਲਾ ਖਾਮ ਤਲਾਬ ਵਾਲਾ ਮੰਦਿਰ ਕਮੇਟੀ ਨੇ ਇਹਦਾ ਅੱਜ ਨੀਂਹ ਪੱਥਰ ਰਖਾਇਆ ਔਰ ਹੁਣ ਇਸ ਦਾ ਅੱਗੋਂ ਕੰਮ ਸ਼ੁਰੂ ਹੋਏਗਾ। ਔਰ ਅੱਜ ਸਾਡੇ ਡਾਕਟਰ BK Bansal ਜੀ, ਜਿਨ੍ਹਾਂ ਨੇ ਲੰਗਰ ਦਾ ਉਦਘਾਟਨ ਕੀਤਾ ਹੈ, ਔਰ ਸ਼੍ਰੀ ਵਿਨੋਦ ਖੁਰਮੀ ਜੀ, ਜਿਨ੍ਹਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ।
ਹੋਰ ਵੀ ਸਾਡੇ ਬੜੇ ਹੀ ਪਤਵੰਤੇ ਸੱਜਣ ਸ਼੍ਰੀ ਕਮਲ ਜੀ ਜੇਟਲੀ ਸਾਹਿਬ, ਉਹ ਵੀ ਪਹੁੰਚੇ, ਉਹਨਾਂ ਨੇ ਵੀ ਪ੍ਰਭੂ ਚਰਨਾਂ ਦੇ ਵਿੱਚ ਨਤਮਸਤਕ ਹੋਏ। ਔਰ ਸਾਡੇ ਖਾਲਸਾ ਜੀ, ਉਹ ਵੀ ਅੱਜ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ ਔਰ ਸਾਰੇ ਹੀ ਭਗਤਾਂ ਦੇ ਸਹਿਯੋਗ ਦੇ ਨਾਲ ਔਰ ਵਿਸ਼ੇਸ਼ ਰੂਪ ਦੇ ਵਿੱਚ ਅੱਜ ਜੋ ਨੀਂਹ ਰੱਖੀ ਗਈ ਹੈ, ਉਹਦੇ ਵਿੱਚ ਸ਼੍ਰੀ ਸਾਲਾਸਰ ਬਾਲਾ ਜੀ ਧਾਮ ਤੋਂ ਮੁੱਖ ਪੁਜਾਰੀ ਜੀ ਇੱਥੇ ਪਹੁੰਚੇ ਸੀ, ਪੰਡਿਤ ਕਿਸ਼ਨ ਕੁਮਾਰ ਜੀ ਜੋਸ਼ੀ ਜੀ ਔਰ ਸਾਲਾਸਰ ਵਾਲੇ ਪੁਜਾਰੀ ਜੀ ਔਰ ਸ਼੍ਰੀ ਹੀਰਾ ਲਾਲ ਬਾਂਸਲ ਜੀ, ਜਿਨ੍ਹਾਂ ਨੇ ਸਾਂਝੇ ਰੂਪ ਦੇ ਵਿੱਚ ਅੱਜ ਨੀਂਹ ਪੱਥਰ ਰੱਖਿਆ ਤੇ ਬੜੀ ਜਲਦ ਹੀ ਭਗਵਾਨ ਦੀ ਕਿਰਪਾ ਨਾਲ ਇਹ ਤਲਾਬ ਵੀ ਬਣੇਗਾ ਔਰ ਤਲਾਬ ਦੇ ਵਿੱਚ ਬਾਲਾ ਜੀ ਧਾਮ, ਖਾਟੂ ਸ਼ਾਮ ਜੀ ਮਹਾਰਾਜ ਔਰ ਆਦਿ ਸ਼ਕਤੀ ਭਵਾਨੀ ਦੁਰਗਾ ਮਾਤਾ ਦਾ ਮੰਦਿਰ ਵੀ ਬਣੇਗਾ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਬਣੇਗਾ। ਇੱਕ ਵਾਰੀ ਮੈਂ ਫੇਰ ਸਾਰੇ ਹੀ ਭਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਕਿ ਅੱਜ ਮਹਾ ਸ਼ਿਵਰਾਤਰੀ ਉਤਸਵ ਦੇ ਵਿੱਚ ਜਿਹੜੇ ਜਿਹੜੇ ਭਗਤਾਂ ਨੇ ਤਨ ਮਨ ਔਰ ਧਨ ਦੇ ਨਾਲ ਜਿਸ ਰੂਪ ਦੇ ਵਿੱਚ ਵੀ ਸੇਵਾ ਕੀਤੀ ਹੈ, ਪ੍ਰਭੂ ਕਿਰਪਾ ਕਰਨ ਔਰ ਉਹਨਾਂ ਦੀ ਹਰ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਹੋਣ। ਔਰ ਸਾਡੇ ਐਸਡੀਓ ਸਾਹਿਬ, ਹੋਰ ਵੀ ਸਾਡੇ ਬਹੁਤ ਪਤਵੰਤੇ ਸੱਜਣ ਅੱਜ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਆਪਣੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਭੂ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਪ੍ਰਭੂ ਸਭ ਦੇ ਸਿਰ ਤੇ ਆਪਣੀ ਰਹਿਮਤ ਦਾ, ਆਪਣੀ ਮਿਹਰ ਦਾ ਹੱਥ ਰੱਖਣਾ ਔਰ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨਾ। ਜਿਸ ਤਰ੍ਹਾਂ ਅੱਜ ਤੁਹਾਡੇ ਦਰਬਾਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਗਤ ਨਤਮਸਤਕ ਹੋਣ ਦੇ ਲਈ ਆਏ ਹੋਏ ਨੇ ਔਰ ਹੌਲੀ ਹੌਲੀ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚ ਜਾਣ ਔਰ ਤੁਹਾਡੇ ਦਰਬਾਰ ਤੋਂ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੋ ਜਾਣ। ਬੋਲੋ ਸ਼ੰਕਰ ਭਗਵਾਨ ਕੀ ਜੈ।
ਸਾਰੇ ਭਾਰਤਵਾਸੀਆਂ ਨੂੰ ਲੱਖ ਲੱਖ ਵਧਾਈਆਂ। ਸ਼ਿਵ ਪਰਿਵਾਰ ਦੇ ਜੋ ਵੀ ਭਗਤ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਅੱਜ ਹਵਨ ਕਰਾਇਆ ਗਿਆ ਔਰ ਲੰਗਰ ਵਰਤਾਇਆ ਗਿਆ, ਕੀ ਕਹਿਣਾ ਚਾਹੋਗੇ?
ਪ੍ਰਭੂ ਦੀ ਇੱਛਾ ਨਾਲ ਹੀ ਹੁੰਦਾ ਜੋ ਹੁੰਦਾ। ਹਰ ਸਾਲ ਇਸੇ ਤਰ੍ਹਾਂ ਪ੍ਰਭੂ ਖੁਸ਼ੀਆਂ ਭਰੇ ਖੇੜੇ ਲਿਆਂਦਾ ਰਹੇ ਤੇ ਸਾਨੂੰ ਇਸੇ ਸੇਵਾ ਬਖਸ਼ਦੇ ਤੇ ਸੇਵਾ ਦਾ ਆਨੰਦ ਮਾਣਦੇ ਰਹੀਏ।
ਵੱਲੋਂ ਇਹ ਲੰਗਰ ਵਰਤਾਇਆ ਗਿਆ।
ਇਹ ਮਾਰਕੀਟ ਸਾਰੇ ਪ੍ਰਭੂ ਪ੍ਰੇਮੀਆਂ ਦੀ ਮਾਰਕੀਟ ਹੈ ਜੀ, ਕੋਈ ਇੱਕ ਦਾ ਤਾਂ ਸਹਿਯੋਗ ਨਹੀਂ ਹੈ। ਕੋਈ ਹੈਬੋਵਾਲ ਤੋਂ, ਕੋਈ ਕਿਚਲੂ ਨਗਰ ਤੋਂ, ਸਾਰੇ ਸਹਿਯੋਗੀ ਆਪਣੇ ਆਪ ਹੀ ਸ਼ਰਧਾ ਦੇ ਭੇਟ ਫੁੱਲ ਭੇਟ ਕਰਕੇ ਗਏ ਆ। ਉਹਨਾਂ ਦੀ ਰਹਿਨੁਮਾਈ ਨਾਲ ਹੀ ਇਹ ਲੰਗਰ ਚਲਾਇਆ ਜਾ ਰਿਹਾ ਸਾਰੇ।
ਕਿਹੜੀ ਜਗ੍ਹਾ ਇਹ ਹੁੰਦਾ ਜੀ?
ਕੋਚਰ ਮਾਰਕੀਟ ਜੀ।
ਕਿੰਨਵਾਂ ਹੋ ਗਿਆ ਅੱਜ ਭੰਡਾਰਾ ਇਹ?
ਇਹ ਅਣਗਿਣਤ ਹੈ ਜੀ, ਅਸੀਂ ਕਦੀ ਗਿਣ ਕੇ ਨਹੀਂ ਲਗਾਇਆ ਜੀ। ਜਦੋਂ ਤੱਕ ਪ੍ਰਭੂ ਦਾ ਹੁਕਮ ਹੋਣਾ, ਉਹਦੇ ਇਸ਼ਾਰਿਆਂ ਦੇ ਅਸੀਂ ਚੱਲੀ ਜਾਣਾ ਜੀ। ਜੋ ਸਾਡੇ ਕੋਲ ਕਰਾਉਣਗੇ, ਉਹ ਅਸੀਂ ਕਰੀ ਜਾਣਾ ਜੀ।
ਬਾਈ ਭੋਲੇ ਸ਼ੰਕਰ ਦਾ ਦਿਨ ਆ ਰਿਹਾ, ਹੁਣ ਰੱਜ ਕੇ ਮਨਾਓ, ਖੁਸ਼ੀਆਂ ਭਰਿਆ ਮਨਾਓ।
ਰਿਹਾ ਪੂਰੇ ਦੇਸ਼ ਦੇ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਸ਼ੁਭ ਕਾਮਨਾਵਾਂ।
ਸਰ, ਇਹ ਜਿਹੜਾ ਗੰਨੇ ਦਾ ਜੂਸ ਲਾਇਆ, ਕਦ ਤੱਕ ਚੱਲੇਗਾ ਜੀ ਇਹ?
ਇਹ ਸ਼ਾਮ ਤੱਕ ਚੱਲੇਗਾ ਜੀ, ਪੂਰੀ ਦਿਹਾੜੀ।
ਕਿੰਨੀ ਦੇਰ ਤੋਂ ਮਨਾ ਰਹੇ ਹੋ ਤੁਸੀਂ ਸ਼ਿਵਰਾਤਰੀ?
15 ਸਾਲ ਤੋਂ ਮਨਾ ਰਹੇ ਹਾਂ।
ਹਰ ਵਾਰੀ ਕੁਛ ਨਾ ਕੁਛ ਲਗਾਉਂਦੇ ਹੋ?
ਹਾਂਜੀ।
ਉਧਰ ਨਸ਼ਾ ਤਸਕਰੀ ਮਾਮਲੇ 'ਚ ਅਦਾਲਤ ਵੱਲੋਂ ਤਿੰਨ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਦੋ ਆਰੋਪੀਆਂ ਨੂੰ 11-11 ਸਾਲ ਦੀ ਸਜ਼ਾ ਤੇ 1-1 ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਨਾਲ ਹੀ ਇੱਕ ਦੋਸ਼ੀ ਨੂੰ 8 ਸਾਲ ਦੀ ਕੈਦ ਤੇ 80,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਦੋਸ਼ੀਆਂ ਕੋਲੋਂ ਵੱਡੀ ਮਾਤਰਾ 'ਚ ਹੈਰੋਇਨ ਤੇ ਡਰੱਗ ਮਨੀ ਬਰਾਮਦ ਹੋਈ ਸੀ। ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੁਧਿਆਣਾ ਦੇ ਪ੍ਰਾਚੀਨ ਵਿਸ਼ਵਕਰਮਾ ਭਵਨ 'ਚ ਮੂਰਤੀ ਦੀ ਸਥਾਪਨਾ, ਸਾਬਕਾ ਸੀਐਮ ਚਰਨਜੀਤ ਚੰਨੀ ਨੇ ਕੀਤੀ ਸ਼ਿਰਕਤ। ਚੰਨੀ ਨੇ ਬਜਟ ਨੂੰ ਲੈ ਕੇ ਸਰਕਾਰ ਤੇ ਚੁੱਕੇ ਸਵਾਲ। ਦੇਸ਼ ਭਰ 'ਚ ਲੱਗੀਆਂ ਮਹਾਸ਼ਿਵਰਾਤਰੀ ਦੀਆਂ ਰੌਣਕਾਂ, ਸਮਰਾਲਾ ਦੇ ਪਿੰਡ ਚਹਿਲਾਂ ਦੇ ਮੰਦਰ 'ਚ ਉਮੜਿਆ ਸੰਗਤਾਂ ਦਾ ਸੈਲਾਬ। ਲੋਕਾਂ ਨੇ ਧੂਮਧਾਮ ਨਾਲ ਮਨਾਈ ਮਹਾਸ਼ਿਵਰਾਤਰੀ। ਸਾਂਸਦ ਰਵਨੀਤ ਬਿੱਟੂ ਵੀ ਮੰਦਰ 'ਚ ਹੋਏ ਨਤਮਸਤਕ। ਨਸ਼ਾ ਤਸਕਰੀ ਮਾਮਲੇ 'ਚ ਅਦਾਲਤ ਨੇ ਸੁਣਾਈ ਸਜ਼ਾ, ਦੋ ਆਰੋਪੀਆਂ ਨੂੰ ਸੁਣਾਈ 11-11 ਸਾਲ ਕੈਦ ਦੀ ਸਜ਼ਾ, 1-1 ਲੱਖ ਰੁਪਏ ਦਾ ਲਗਾਇਆ ਗਿਆ ਜੁਰਮਾਨਾ। ਇੱਕ ਨੂੰ 8 ਸਾਲ ਕੈਦ ਤੇ 80,000 ਜੁਰਮਾਨੇ ਦੀ ਲਗਾਈ ਸਜ਼ਾ। ਦੋਸ਼ੀਆਂ ਤੋਂ ਵੱਡੀ ਮਾਤਰਾ 'ਚ ਹੈਰੋਇਨ ਕੀਤੀ ਗਈ ਸੀ ਬਰਾਮਦ। ਲੁਧਿਆਣਾ 'ਚ ਵੀ ਮਨਾਈ ਗਈ ਮਹਾਸ਼ਿਵਰਾਤਰੀ, ਵਿਧਾਇਕ ਕੁਲਵੰਤ ਸਿੱਧੂ ਨੇ ਲੰਗਰਾਂ 'ਚ ਕੀਤੀ ਸੇਵਾ। ਜਵਾਹਰ ਨਗਰ 'ਚ ਲੋਕਾਂ ਵੱਲੋਂ ਲੰਗਰ ਅਤੇ ਹਵਨ ਦਾ ਆਯੋਜਨ। ਰਾਏਕੋਟ ਦੇ ਮੰਦਰਾਂ 'ਚ ਵੀ ਦਿਖੀਆਂ ਸ਼ਿਵਰਾਤਰੀ ਦੀਆਂ ਰੌਣਕਾਂ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।